ਸਤਿ ਸ਼੍ਰੀ ਅਕਾਲ ਦੋਸਤੋ। ਤਿੰਨ ਸੌ ਅਠਾਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਲੈ ਕੇ ਜੋ ਸਰਕਾਰ ਵੱਲੋਂ S I T ਗਠਨ ਕੀਤੀ ਗਈ ਹੈ, ਉਸਨੇ ਆਪਣੀ ਕਾਰਵਾਈ ਤੇਜ਼ ਕਰ ਦਿੱਤੀ ਹੈ। ਜਿਸ ਦਿਨ ਤੋਂ ਇਹ ਤਫਤੀਸ਼ ਦੀ ਜਿਹੜੀ ਜਾਂਚ ਕਰਨ ਦੀ ਜ਼ਿੰਮੇਵਾਰੀ ਸਿੱਟ ਕੋਲ ਆਈ ਹੈ, ਉਸ ਦਿਨ ਤੋਂ ਹੀ ਲੈ ਕੇ ਸਿੱਟ ਵੱਲੋਂ ਜਿਹੜੀ ਹੈ ਬੜਾ ਤੇਜ਼ੀ ਦੇ ਨਾਲ ਇਸ ਮਾਮਲੇ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਭਾਵ ਕਿ ਪਹਿਲਾਂ ਦੋ ਜਿਹੜੇ ਜਿਨ੍ਹਾਂ ਦੇ ਨਾਮ ਇਸ ਐਫ ਆਈ ਆਰ ਵਿੱਚ ਦਰਜ ਸਨ, ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਤਤਕਾਲ ਪ੍ਰਭਾਵ ਦੇ ਨਾਲ ਕੀਤੀ ਗਈ ਸੀ ਔਰ ਦੋਨੋਂ ਹੀ ਅਹਿਮ ਜਿਹੜੀ ਉਹਨਾਂ ਦੀ ਭੂਮਿਕਾ ਸੀ ਇਸ ਕੇਸ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਐਸ ਜੀ ਪੀ ਸੀ ਦੇ ਜਿਹੜੇ ਸਾਬਕਾ ਸੀ ਏ ਸਨ, ਜਿਨ੍ਹਾਂ ਨੇ ਪੂਰੇ ਐਸ ਜੀ ਪੀ ਸੀ ਦੇ ਰਿਕਾਰਡ ਨੂੰ ਕੰਪਿਊਟਰੀਕਰਨ ਕਰਨਾ ਸੀ, ਪਹਿਲਾਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਸਤਿੰਦਰ ਸਿੰਘ ਕੋਹਲੀ ਦੀ। ਤਾਂ ਫਿਰ ਜਿੱਥੋਂ ਇਹ ਸਰੂਪ ਮਹਾਰਾਜ ਦੇ ਦਿੱਤੇ ਜਾਂਦੇ ਹੈ, ਪਬਲੀਕੇਸ਼ਨ ਵਿਭਾਗ ਦੇ ਸਹਾਇਕ ਕਮਲਜੀਤ ਸਿੰਘ ਦੀ ਗ੍ਰਿਫਤਾਰੀ ਹੋਈ ਸੀ। ਉਹਨਾਂ ਦਾ ਰਿਮਾਂਡ ਲੈ ਲਿਆ ਗਿਆ, ਜਿਸ ਦੇ ਤਹਿਤ ਕਾਫੀ ਅਹਿਮ ਜਿਹੜੇ ਖੁਲਾਸੇ ਸਨ ਉਹ ਦਿਖਣੇ ਸ਼ੁਰੂ ਹੋਏ ਸਨ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ। ਜਿਵੇਂ ਕਿ ਸਭ ਤੋਂ ਪਹਿਲਾ ਖੁਲਾਸਾ ਇਹ ਸੀ ਕਿ ਕੋਹਲੀ ਵੱਲੋਂ ਇਹ ਕਿਹਾ ਗਿਆ ਸੀ ਕਿ ਜਦੋਂ ਉਹ ਕੰਪਿਊਟਰੀਕਰਨ ਕਰ ਰਹੇ ਸਨ ਰਿਕਾਰਡ ਦਾ, ਤਾਂ ਜੋ ਬੇਨਿਯਮੀਆਂ ਦਿਖੀਆਂ ਸਨ ਉਹਨਾਂ ਨੇ ਇਸ ਦੇ ਬਾਰੇ 'ਚ ਸ਼੍ਰੋਮਣੀ ਕਮੇਟੀ ਨੂੰ ਸੂਚਿਤ ਕੀਤਾ ਸੀ। ਬੇਸ਼ੱਕ ਇਹਦਾ ਕੋਈ ਵੀ ਪ੍ਰਮਾਣ ਨਹੀਂ ਮਿਲਿਆ, ਕਿਉਂਕਿ ਐਸ ਜੀ ਪੀ ਸੀ ਦਾ ਜਿਹੜਾ ਡਿਸਪੈਚ ਰਜਿਸਟਰ ਹੈ ਉਸ ਵਿੱਚ ਕਿਸੇ ਤਰ੍ਹਾਂ ਦੀ ਵੀ ਐਂਟਰੀ ਨਹੀਂ ਹੈ, ਪਰ ਫਿਰ ਵੀ ਕੋਹਲੀ ਨੇ ਆਪਣੇ ਬਚਾਅ ਕਰਦਿਆਂ ਹੋਇਆਂ ਇਹ ਬਿਆਨ ਦਿੱਤਾ ਸੀ। ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿਹੜਾ ਛਾਪਾ ਪਿਆ ਸੀ ਸੀ ਏ ਦੇ ਆਫਿਸ ਦੇ ਵਿੱਚ, ਉਹ ਉਹ ਵੀ ਇਸੇ ਮਾਮਲੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਛਾਪੇ ਦੇ ਦੌਰਾਨ ਜਿਹੜੀ ਸਿੱਟ ਦੇ ਅਧਿਕਾਰੀ ਆਏ ਸਨ, ਉਹਨਾਂ ਦੇ ਨਾਲ ਜਿਸ ਦਾ ਮੂੰਹ ਬੰਨ੍ਹਿਆ ਹੋਇਆ ਸੀ, ਛੁਪਾਇਆ ਹੋਇਆ ਸੀ, ਉਹ ਵੇਖਣ ਤੋਂ ਕੋਹਲੀ ਹੀ ਲੱਗ ਰਿਹਾ ਸੀ। ਭਾਵ ਕਿ ਜਦੋਂ ਕੰਪਿਊਟਰੀਕਰਨ ਕੀਤਾ ਜਾ ਰਿਹਾ ਸੀ ਰਿਕਾਰਡ ਦਾ, ਤਾਂ ਨੈਚੁਰਲੀ ਗੱਲ ਹੈ ਕਿ ਰਿਕਾਰਡ ਕਾਫੀ ਸੀ, ਜਿਸ ਨੂੰ ਕੋਹਲੀ ਨੇ ਅੱਗੇ ਹੋਰ ਆਪਣੇ ਸੀ ਏ ਨੂੰ ਦਿੱਤਾ ਹੋਏਗਾ ਕਿ ਉਹ ਉਹਦੀ ਮਦਦ ਕਰਕੇ ਜਲਦੀ ਕੰਪਿਊਟਰੀਕਰਨ ਹੋ ਜਾਵੇ ਪੂਰੇ ਰਿਕਾਰਡ ਦਾ। ਜਿਸ ਦੇ ਤਹਿਤ ਉਸ ਆਫਿਸ ਦੇ ਵਿੱਚੋਂ ਵੀ ਅਸ਼ਵਨੀ ਐਸੋਸੀਏਟਸ ਜੋ ਸੀ ਏ ਸੀ ਲੁਧਿਆਣੇ 'ਚ, ਉਸ ਦੇ ਆਫਿਸ ਵਿੱਚੋਂ ਵੀ ਬਹੁਤ ਸਾਰਾ ਜਿਹੜਾ ਰਿਕਾਰਡ ਸੀ ਉਹ ਸਿੱਟ ਵੱਲੋਂ ਆਪਣੇ ਨਾਲ ਲਿਜਾਇਆ ਗਿਆ। ਇਸੇ ਤਹਿਤ ਹੀ ਬਾਅਦ ਜਿਵੇਂ ਕਿ ਪਹਿਲਾਂ ਸ਼੍ਰੋਮਣੀ ਕਮੇਟੀ ਕਹਿ ਰਹੀ ਸੀ ਕਿ ਇਸ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਬਣਾਈ ਹੋਈ ਸਿੱਟ ਹੈ ਉਹਦੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਸਹਿਯੋਗ ਨਹੀਂ ਕੀਤਾ ਜਾਏਗਾ, ਪਰ ਪਿਛਲੇ ਦਿਨੀਂ ਕਿਉਂਕਿ ਸਿੱਖ ਸੰਗਤਾਂ ਦੀ ਵੀ ਮੰਗ ਸੀ ਕਿ ਕੋਈ ਨਤੀਜਾ ਜਿਹੜਾ ਸਾਹਮਣੇ ਆਉਣਾ ਚਾਹੀਦਾ, ਜਿਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅਧਿਕਾਰਿਕ ਤੌਰ ਤੇ ਇਹ ਗੱਲ ਕਹੀ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਸਬ ਆਫਿਸ ਚੰਡੀਗੜ੍ਹ ਹੈ, ਜੇਕਰ ਸਰਕਾਰ ਨੂੰ ਕੋਈ ਵੀ ਰਿਕਾਰਡ ਦੇਖਣਾ ਚਾਹਵੇ ਜਾਂ ਲੈਣਾ ਚਾਹਵੇ ਤਾਂ ਉਹ ਚੰਡੀਗੜ੍ਹ ਸਬ ਆਫਿਸ ਦੇ ਵਿੱਚੋਂ ਲੈ ਸਕਦੀ ਹੈ, ਪਰ ਕੰਡੀਸ਼ਨ ਨਾਲ ਇਹ ਰੱਖੀ ਗਈ ਸੀ ਕਿ ਉਸ ਵੇਲੇ ਹਰਜਿੰਦਰ ਸਿੰਘ ਜੀ ਧਾਮੀ, ਜੋ ਐਸ ਜੀ ਪੀ ਸੀ ਦੇ ਪ੍ਰਧਾਨ ਨੇ, ਉਹਨਾਂ ਦਾ ਉੱਥੇ ਹਾਜ਼ਰ ਹੋਣਾ ਜ਼ਰੂਰੀ ਹੈ, ਵੀ ਭਾਵ ਉਹਨਾਂ ਦੀ ਹਾਜ਼ਰੀ ਤੋਂ ਬਿਨਾਂ ਕੋਈ ਵੀ ਜਿਹੜਾ ਹੈ ਡਾਕੂਮੈਂਟ ਜਾਂ ਕੁਛ ਵੀ ਨਹੀਂ ਦਿੱਤਾ ਜਾਏਗਾ। ਇਸ ਦੇ ਨਾਲ ਹੀ ਸਿੱਟ ਵੱਲੋਂ ਹੁਣ ਕਾਰਵਾਈ ਜਿਹੜੀ ਹੈ ਬੜੀ ਤੇਜ਼ ਕਰ ਦਿੱਤੀ ਗਈ ਹੈ। ਪਿਛਲੇ ਦਿਨੀ ਇਹ ਵੀ ਦੇਖਣ ਦੇ ਵਿੱਚ ਆਇਆ ਕਿ ਹਲਕਾ ਜਿਹੜਾ ਇਲਾਕਾ ਬੰਗਾ ਹੈ, ਉਹਦੇ ਚੋਂ ਪੰਜਾਹ ਤੋਂ ਲੈ ਕੇ ਸੱਠ ਸਰੂਪਾਂ ਦਾ ਪਤਾ ਲੱਗ ਚੁੱਕਿਆ ਹੈ ਕਿ ਉਹ ਡੇਰਿਆਂ ਵਿੱਚ ਨੇ ਔਰ ਕੁਝ ਨਿੱਜੀ ਘਰਾਂ ਦੇ ਵਿੱਚ ਨੇ, ਜਿੱਥੇ ਪੂਰੀ ਮਰਿਆਦਾ ਜਿਹੜੀ ਹੈ ਨਹੀਂ ਨਿਭਾਈ ਜਾ ਰਹੀ। ਤਾਂ ਐਸ ਜੀ ਪੀ ਸੀ ਦੇ ਮੈਂਬਰਾਂ ਨੂੰ ਨਾਲ ਲੈ ਕੇ ਉਹ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਵਾਪਸ ਲਿਆਂਦੇ ਜਾਣਗੇ। ਉੱਥੇ ਹੀ ਹੁਣ ਇੱਕ ਹੋਰ ਅਹਿਮ ਜਿਹੜੀ ਖਬਰ ਆ ਰਹੀ ਹੈ, ਦੱਸਿਆ ਜਾ ਰਿਹਾ ਹੈ ਕਿ ਐਸ I T ਨੇ ਅੰਮ੍ਰਿਤਸਰ ਸਥਿਤ ਐਸ ਜੀ ਪੀ ਸੀ ਦਫ਼ਤਰ ਵੀ ਪਹੁੰਚ ਕੀਤੀ ਹੈ, ਜਿੱਥੋਂ ਪਾਵਨ ਸਰੂਪਾਂ ਦਾ ਜਿਹੜਾ ਰਿਕਾਰਡ ਹੈ ਉਹ ਪ੍ਰਾਪਤ ਕੀਤਾ ਜਾਏਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਗਾਇਬ ਹੋਣ ਦੀ ਜਾਂਚ ਹੁਣ ਐਸ I T ਵੱਲੋਂ ਹੋਰ ਤੇਜ਼ ਕਰ ਦਿੱਤੀ ਗਈ ਹੈ। ਇਸ ਤੋਂ ਬਾਅਦ ਐਸ I T ਵੱਲੋਂ ਅੰਮ੍ਰਿਤਸਰ ਤੋਂ ਲੈ ਕੇ ਚੰਡੀਗੜ੍ਹ ਤੱਕ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਐਸ I T sector ਪੰਜ ਚੰਡੀਗੜ੍ਹ ਸਥਿਤ ਐਸ ਜੀ ਪੀ ਸੀ ਦਫ਼ਤਰ ਦਾ ਦੌਰਾ ਕਰੇਗੀ ਤੇ ਗੁੰਮ ਹੋਏ ਸਰੂਪਾਂ ਦੇ ਮਾਮਲੇ ਦੀ ਜਾਂਚ ਕਰੇਗੀ। ਜ਼ਿਕਰਯੋਗ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਐਸ ਜੀ ਪੀ ਸੀ ਨੂੰ S I T S I T ਨਾਲ ਸਹਿਯੋਗ ਕਰਨ ਦੇ ਜਿਹੜੇ ਆਦੇਸ਼ ਦਿੱਤੇ ਆ, ਉਹਨਾਂ ਦੇ ਤਹਿਤ ਐਸ I T ਵੱਲੋਂ ਆਪਣੀ ਕਾਰਵਾਈ ਤੇਜ਼ ਕਰ ਦਿੱਤੀ ਗਈ ਹੈ ਔਰ ਇਹਨਾਂ ਜਿਹੜੇ ਦੋਨੋਂ ਆਫਿਸ ਹੈ, ਐਸ ਜੀ ਪੀ ਸੀ ਦਾ ਹੈੱਡ ਆਫਿਸ ਅੰਮ੍ਰਿਤਸਰ ਤੇ ਐਸ ਜੀ ਪੀ ਸੀ ਦਾ ਸਬ ਆਫਿਸ ਚੰਡੀਗੜ੍ਹ, ਉਹਨਾਂ ਦੋਵਾਂ ਆਫਿਸ ਦੇ ਵਿੱਚੋਂ ਰਿਕਾਰਡ ਜਿਹੜਾ ਉਹ ਲਿਆ ਜਾਏਗਾ ਇਹਨਾਂ ਤਿੰਨ ਸੌ ਅਠਾਈ ਸਰੂਪਾਂ ਦੇ ਨਾਲ ਸੰਬੰਧਿਤ ਜੋ ਹੈ। ਗੜਗੱਜ ਸਾਹਿਬ ਨੇ ਕਿਹਾ ਸੀ ਕਿ ਭਾਵੇਂ ਸ਼੍ਰੋਮਣੀ ਕਮੇਟੀ ਖਾਲਸਾ ਪੰਥ ਨੇ ਕਦੇ ਵੀ ਆਪਣੇ ਅਧਿਕਾਰ ਖੇਤਰ ਵਿੱਚ ਸਰਕਾਰੀ ਦਖਲਅੰਦਾਜ਼ੀ ਨੂੰ ਬਰਦਾਸ਼ਤ ਨਹੀਂ ਕੀਤਾ, ਕਿਉਂਕਿ ਸਿੱਖਾਂ ਦੀ ਚੁਣੀ ਹੋਈ ਪ੍ਰਤੀਨਿਧੀ ਅਤੇ ਕੇਂਦਰੀ ਸੰਸਥਾ ਹੈ, ਪਰ ਪੰਥ ਦੇ ਵਡੇਰੇ ਹਿੱਤਾਂ ਦੇ ਮੱਦੇਨਜ਼ਰ ਕੁਝ ਲੋਕਾਂ ਵੱਲੋਂ ਚੱਲ ਰਹੇ ਪਵਿੱਤਰ ਸਰੂਪਾਂ ਦੇ ਮਾਮਲੇ ਵਿੱਚ ਸੰਗਤ ਵਿੱਚ ਪੈਦਾ ਜਿਹੜਾ ਭੰਬਲ ਭੂਸਾ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਕਮੇਟੀ ਨੂੰ ਤਿੰਨ ਸੌ ਅਠਾਈ ਪਵਿੱਤਰ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਨਾਲ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਹੈ ਤਾਂ ਕਿ ਜਿਹੜਾ ਨਤੀਜਾ ਹੈ ਉਹ ਸਾਹਮਣੇ ਆ ਸਕੇ, ਭਾਵ ਕਿ ਪਤਾ ਲੱਗ ਸਕੇ ਕਿ ਉਹ ਜਿਹੜੇ ਸਰੂਪ ਨੇ ਉਹ ਕਿੱਥੇ ਨੇ। ਜੇ ਤਾਂ ਸੁਰੱਖਿਅਤ ਹੱਥਾਂ ਵਿੱਚ ਹੈ ਤਾਂ ਉੱਥੇ ਮਰਿਆਦਾ ਪੂਰੀ ਬਹਾਲ ਹੈ, ਜੇਕਰ ਮਰਿਆਦਾ ਦਾ ਧਿਆਨ ਨਹੀਂ ਰੱਖਿਆ ਜਾ ਰਿਹਾ ਤਾਂ ਇਹ ਬੇਅਦਬੀ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਉਹ ਜਾਗਤ ਜੋਤ ਗੁਰੂ ਨੇ ਤੇ ਉਹਨਾਂ ਦੀ ਸਤਿਕਾਰ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਜਿਹੜਾ ਕੰਪਰੋਮਾਈਜ਼ ਨਹੀਂ ਕੀਤਾ ਜਾ ਸਕਦਾ ਉਹਨਾਂ ਦੇ ਸਤਿਕਾਰ ਨੂੰ ਲੈ ਕੇ, ਕਿਉਂਕਿ ਉਹਨਾਂ ਦਾ ਸਤਿਕਾਰ ਹਰ ਸਿੱਖ ਉਸੇ ਤਰੀਕੇ ਨਾਲ ਹੀ ਕਰਦਾ ਹੈ ਜਿਵੇਂ ਜਾਗਤ ਜੋਤ ਗੁਰੂ ਸਾਹਿਬ ਦਾ ਕੀਤਾ ਜਾਂਦਾ ਸੀ ਉਸ ਸਮੇਂ, ਜਿਸ ਵੇਲੇ ਗੁਰੂ ਸਾਹਿਬ ਖੁਦ ਸਨ ਦੁਨੀਆ ਤੇ। ਤਾਂ ਇਸ ਕਰਕੇ ਹੁਣ ਐਸ I T ਵੱਲੋਂ ਜਿਹੜੀ ਜਾਂਚ ਹੈ ਉਹ ਤੇਜ਼ ਕਰ ਦਿੱਤੀ ਗਈ ਹੈ। ਪੰਜਾਹ ਤੋਂ ਸੱਠ ਸਰੂਪ ਜਿਹੜੇ ਮਿਲਣ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੇ ਖੁਲਾਸੇ ਹੋ ਸਕਦੇ ਹੈ, ਜੇਕਰ ਉਹਨਾਂ ਸੋਲਾਂ ਵਿਅਕਤੀਆਂ ਦੇ ਵਿੱਚੋਂ ਕਿਸੇ ਹੋਰ ਦੀ ਵੀ ਜਿਹੜੀ ਹੈ ਗ੍ਰਿਫਤਾਰੀ ਹੋ ਜਾਂਦੀ ਹੈ ਤਾਂ। ਧੰਨਵਾਦ।